ਮਹਾਰਾਜ ਕਹਿੰਦੇ ਨੇ ਉਸ ਦੀ ਦੁਨੀਆ ਚ ਜੋ ਪ੍ਰਮਾਤਮਾ ਹੈ ਸਮਾਂ ਵੀ ਨਹੀਂ ਹੈ ਵਕਤ ਨਹੀਂ ਹੈ ਔਰ ਕਿਦਰੇ ਐਸਾ ਨਾ ਸਮਝ ਲੋ ਕਿ ਉਹ ਕਲਪਨਾ ਮਾਤਰ ਹੈ ਨਹੀਂ ਮੂਰਤ ਆਕਾਲ ਮੂਰਤ ਮੂਰਤੀਮਾਨ ਹੈ ਉਸ ਦਾ ਵਜੂਦ ਹੈ ਉਹਦੀ ਹਸਤੀ ਹੈ ਤੇ ਜੇ ਮੂਰਤੀਮਾਨ ਹੈ ਇਸ ਮੂਰਤੀ ਨੂੰ ਫਿਰ ਕਿਸੇ ਨੇ ਘੜਿਆ ਹੋਵੇਗਾ ਬਣਾਇਆ ਹੋਵੇਗਾ ਸਾਹਿਬ ਇਕਦਮ ਕਹਿੰਦੇ ਨੇ ਅਜੋਨੀ ਨਹੀਂ ਜਮਿਆ ਨਹੀਂ ਹੈ ਕਿਸੇ ਨੇ ਬਣਾਇਆ ਨਹੀਂ ਹੈ ਫਿਰ ਕਿਸ ਤਰ੍ਹਾਂ ਸੈਭੰ ಸ್ವੰਭੂ ਆਪਣੇ ਆਪ ਤੋਂ ਆਪ ਬੂ ਹੋਇਆ ਹੈ ਪ੍ਰਗਟ ਹੋਇਆ ਹੈ ਤਾਂ ਇੱਥੇ ਤੱਕ ਇਸ ਤਰ੍ਹਾਂ ਸਤਿਗੁਰ ਨੇ ਵਿਆਖਿਆਤ ਕੀਤੀ ਹੈ ਉਹ ਇੱਕ ਓੰਕਾਰ ਹੈ ਉਹ ਇੱਕ ਸਤ ਹੈ ਉਹ ਇੱਕ ਨਾਮ ਵਾਲਾ ਇੱਕ ਕਰਤਾ ਹੈ ਔਰ ਇੱਕ ਉਹ ਪੁਰਖ ਹੈ ਪੂਰੇ ਹੋਇਆ ਹੈ वो एक भय तो रहत है वहर तो रहत है समय तो रहता है मूर्तिमान है जन्म तो रहता है अजौनी और वो एक स्वयंभू है अपनी साजना उसने आप की साहेबंग और वो जो एक है गुरु है वो जो एक है प्रसाद है गुरु जो सच दी प्रेरणा देवे ਗੁਰੂ ਜੋ ਸੱਚ ਦਾ ਪ੍ਰਕਾਸ਼ ਕਰੇ ਗੁਰੂ ਜੋ ਝੂਠ ਦੇ ਅੰਧੇਰੇ ਨੂੰ ਤੋੜੇ ਗੁਰੂ ਜੋ ਅਗਿਆਨਤਾ ਨੂੰ ਮਿਟਾਵੇ ਤੇ ਤੁਸੀਂ ਹੁਣ ਇਥੇ ਪ੍ਰਸ਼ਨ ਕਰ ਸਕਦੇ ਹੋ ਵੀ ਉਹ ਪਰਮਾਤਮਾ ਅਗਰ ਗੁਰੂ ਹੈ ਕਿਸ ਤਰ੍ਹਾਂ ਅਗਿਆਨ ਮਿਟਾਉਂਦਾ ਹੈ ਕਿਵੇਂ ਅਗਿਆਨ ਮਿਟਾਉਂਦਾ ਹੈ ਗੁਰੂ ਬਣ ਕੇ ਪਰ ਹੁਣ ਅਗਰ ਇਸ ਤਰ੍ਹਾਂ ਮੰਨਦੇ ਆ गुरु बन के मिटादा है तो गुरु कोई होर परमात्मा कोई होर नहीं गुरु ओ ही है वो एक गुरु है चलो ये प्रश्न पैदा करिए खड़ा करिए आप ही धार्मिक मंदिर धार्मिक ग्रंथ और धार्मिक रहबरी पुरुषों का इतिहास कोई बहुत लंबा नहीं है पं हजार साल पहले श्री राम नहीं सन साढ़े तीन हजार साल पहले श्री कृष्ण नहीं सन ढाई हजार साल पहले महात्मा बुद्ध नहीं सी। और ढाई हजार साल पहले स्वामी महावीर भी नहीं सी। 2000 ਸਾਲ ਪਹਿਲੇ ਈਸਾ ਵੀ ਨਹੀਂ ਸੀ ਗਾਲਬਨ ਪੌਣੇ 1400 ਸਾਲ ਪਹਿਲੇ ਮੁਹੰਮਦ ਸਾਹਿਬ ਵੀ ਨਹੀਂ ਸਨ ਸਵਾ 500 ਸਾਲ ਪਹਿਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਨਹੀਂ ਸਨ ਇਸ ਰੂਪ ਵਿੱਚ ਨਹੀਂ ਸਨ ਕਿ ਇਤਿਹਾਸ ਕੋਈ ਬਹੁਤ ਲੰਬਾ ਨਹੀਂ ਹੈ तीन हजार साल पहले सनातनी मंदिर नहीं सन बिल्कुल नहीं सन दो हजार साल पहले बौद्ध मठ नहीं सन महात्मा बुद्ध तो पांच सौ साल बाद ये मठा का सिलसिला शुरू होया और गलबन अठारह सौ साल पहले साढ़े अठारह सौ साल पहले ये चर्च नहीं सन ये भी कर करते हैं। 1300 ਸਾਲ ਪਹਿਲੇ ਮਸਜਿਦਾਂ ਨਹੀਂ ਸਨ ਬਿਲਕੁਲ ਨਹੀਂ ਸਨ ਤੇ ਪੌਣੇ 500 ਸਾਲ ਪਹਿਲੇ ਗੁਰਦੁਆਰੇ ਨਹੀਂ ਸਨ ਬਿਲਕੁਲ ਨਹੀਂ ਸਨ ਇੱਕ ਵੀ ਨਹੀਂ ਸੀ ਕਿਧਰੇ ਹੋਰ ਮੈਂ ਅਰਸ਼ ਕਰਾਂ 5000 ਸਾਲ ਪਹਿਲੇ ਵੇਦ ਨਹੀਂ ਸਨ ਬਿਲਕੁਲ ਨਹੀਂ ਸਨ 3.5 ਹਜ਼ਾਰ ਸਾਲ ਪਹਿਲੇ ਗੀਤਾ ਨਹੀਂ ਸੀ ਉੱਕੀ ਨਹੀਂ ਸੀ 2000 ਸਾਲ ਪਹਿਲੇ ਧੰਪਦ ਮਹਾਤਮਾ ਬੁੱਧ ਦਾ ਗ੍ਰੰਥ ਨਹੀਂ ਸੀ ਮਹਾਤਮਾ ਬੁੱਧ ਤੋਂ 500 ਸਾਲ ਬਾਅਦ ਵਿੱਚ ਲਿਖਿਆ ਗਿਆ ਲੰਕਾ ਵਿੱਚ ਬੋਧ ਬਿਖਸ਼ੂ ਇਕੱਠੇ ਹੋਏ ਤੇ ਸਾਰਿਆਂ ਨੇ ਫੈਸਲਾ ਕੀਤਾ ਕਿ ਮਹਾਤਮਾ ਬੁੱਧ ਦਾ ਜੋ ਉਪਦੇਸ਼ ਤੇ ਸੰਦੇਸ਼ ਜੋ ਬੋਲ ਸੰ ਉਹਤੇ ਖੁੰਦੇ ਜਾ ਰਹੇ ਨੇ ਬੁਲਦੇ ਜਾ ਰਹੇ ਅਸੀਂ ਔਰ ਕਿਧਰੇ ਐਸਾ ਨਾ ਹੋਵੇ ਸਚਾਈ ਬੁਲਦੇ ਜਾਈਏ ਤੇ ਕੁਝ ਐਵੇਂ ਖਾਮਾ ਖਾ ਹੋਰ ਵਿੱਚ ਜੁੜ ਜਾਏ ਤੋ ਲਿਖਤੀ ਰੁਕ ਗਈ ਹੈ ਤੋ ਧੰਪਦ ਲੰਕਾ ਦੇਚ ਲਿਖਿਆ ਗਿਆ শ্রীলੰਕਾ ਦੇਚ ਬੋਧ ਬਿਕਸ਼ੂ ਇਕੱਠੇ ਹੋ ਕੇ ਉਹਨਾਂ ਨੇ ਲਿਖਿਆ महात्मा बुद्ध तो 500 साल बाद 2000 साल पहले धमपद नहीं पंद्रह 1500 साल पहले बाइबल नहीं सी ईसा तो 500 साल बाद लिखी गई है ईसा ने नहीं लिखे और इसे तरीके केरह 1300 साल पहले कुरान शरीफ नहीं सी, उकी नहीं सी 460 ਸਾਲ ਪਹਿਲੇ ਗੁਰਬੰਧਨ ਗੁਰੂਗ੍ਰੰਥ ਸਾਹਿਬ ਜੀ ਮਹਾਰਾਜ ਦਾ ਇਹ ਰੂਪ ਨਹੀਂ ਸੀ ਜੋ ਅਸੀਂ ਅੱਜ ਦਰਸ਼ਨ ਕਰਦੇ ਆਂ ਤੇ ਦੇਖਦੇ ਕਿ ਨਹੀਂ ਸੀ ਬਿਲਕੁਲ ਨਹੀਂ ਸੀ ਤਾਂ ਫਿਰ ਹੁਣ ਮੰਨ ਲਈਏ ਕਿ ਧਰਮ ਦਾ ਇਤਿਹਾਸ ਤੇ ਕੋਈ ਬਹੁਤ ਪੁਰਾਣਾ ਨਹੀਂ ਵਤਵਤ 5000 ਸਾਲ ਪਹਿਲੇ ਕਿਉਂਕਿ ਵੇਦ ਜਿਵੇਂ ਕਹਿੰਦੇ ਨੇ ਹਿੰਦੂ ਵੇਦ ਸਭ ਤੋਂ ਪੁਰਾਣੇ ਨੇ ਭਾਰਤ ਦੇ ਵਿੱਚ ਸਿੱਖ ਕਹਿ ਸਕਦੇ ਨੇ ਧੰਨ ਗੁਰੂ ਗੁਰੰਤ ਸਾਹਿਬ ਜੀ ਸਭ ਤੋਂ ਨਵੇਂ ਨੇ ਜਿਵੇਂ ਮਿਡਲ ਈਸਟ ਦੇ ਵਿੱਚ ਕਿਹਾ ਜਾਂਦਾ ਹੈ ਯਹੂਦੀ ਧਰਮ ਸਭ ਤੋਂ ਪੁਰਾਣਾ ਧਰਮ ਹੈ ਪਰ ਬੜੇ ਮਾਨ ਨਾਲ ਲਖਿਆ ਜਾਂਦਾ ਹੈ ਇਸਲਾਮ ਨਵਾਂ ਧਰਮ ਹੈ ਅਖੀਰਲਾ ਧਰਮ ਹੈ ਨਵਾਂ ने इस गलते माण अभी घट तो घट तीन हजार साल पुराने आदि धर्म है, है। तालमूद पुरानी है सब तो पहले पर मुसलमान नहीं सब तो आखिरी पैगंबर मोहम्मद साहब अखीरली किताब कुरान शरीफ सब तो नवा धर्म इस्लाम ਹਿੰਦੁਸਤਾਨ ਦੇ ਚ ਸਨਾਤਨ ਦੇ ਅਖਰੀ ਅਰਥ ਨੇ ਪੁਰਾਣਾ ਸਨਾਤਨ ਮਤ ਪੁਰਾਣਾ ਮਤ ਸਨਾਤਨ ਦੇ ਅਖਰੀ ਅਰਥ ਇਹੀ ਨੇ ਹੋਰ ਕੁਝ ਵੀ ਨਹੀਂ ਹੈ ਸਨਾਤਨ ਪੁਰਾਣਾ ਪੁਰਾਣਾ ਆਦੀ ਸਭ ਤੋਂ ਪੁਰਾਣਾ ਮਤ ਧਰਮ ਸਨਾਤਨ ਹਿੰਦੂ ਮਤ ਮਾਨਨਾਲੂ ਕਹਿੰਦੇ ਨੇ ਵੇਦ 5000 ਸਾਲ ਪੁਰਾਣੇ ਨੇ ਸਿੱਖ ਕਹਿ ਦਿੰਦੇ ਨੇ ਸਭ ਤੋਂ ਨਵਾਂ ਧਰਮ ਗੁਰਮਤ ਸਿੱਖਮਤ ਇਹ ਆਪਣੇ ਇਸ ਡੰਗ ਦੇ ਕਹਿਣ ਹੈ ਤੇ ਚਲੋ 3000 ਸਾਲ ਦਾ ਦਾਵਾ ਤੇ 5000 ਸਾਲ ਦਾ ਦਾਵਾ ਮੰਨ ਲਈਏ ਤਾਂ 5000 ਸਾਲ ਪਿੱਛੇ ਧਰਮ ਨਹੀਂ ਸੀ ਫਿਰ ਕੋਈ ਰੱਬ ਦੀ ਹੋਂਦ ਨਹੀਂ ਸੀ ਕੋਈ ਭਗਤ ਨਹੀਂ ਸਨ ਕਿਉਂਕਿ ਵੇਦ ਤੇ ਹੈ ਨਹੀਂ ਸਨ ਧੰਪਦ ਵੀ ਨਹੀਂ ਸੀ ਗੀਤਾ ਵੀ ਨਹੀਂ ਸੀ ਬਾਈਬਲ ਵੀ ਨਹੀਂ ਸੀ ਕੁਰਾਨ ਸ਼ਰੀਫ ਵੀ ਨਹੀਂ ਸੀ ਅੰਜੀਲ ਵੀ ਨਹੀਂ ਸੀ ਤਾਲਮੋਉਦ ਵੀ ਨਹੀਂ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੂਪਰੇਖਾ ਵੀ ਨਹੀਂ ਸੀ ਗੁਰਦੁਆਰੇ ਵੀ ਨਹੀਂ ਸਨ ਮਸਜਿਦਾਂ ਵੀ ਨਹੀਂ ਸਨ ਚਰਚ ਵੀ ਨਹੀਂ ਸਨ ਬੋਧ ਮਠ ਵੀ ਨਹੀਂ ਸਨ ਜੈਨ ਮੰਦਰ ਵੀ ਨਹੀਂ ਸਨ ਸਨਤਨੀ ਮੰਦਰ ਵੀ ਨਹੀਂ ਸਨ ਇਹ ਇਤਿਹਾਸ ਕੋਈ ਬਹੁਤ ਪੁਰਾਣਾ ਨਹੀਂ ਹੈ ਮੈਂ ਜਦ ਆਪਣੇ ਢੰਗ ਨਾਲ ਇਸ ਨੂੰ வாਚਣ ਦੀ ਤੇ ਖੋਜਣ ਦੀ ਕੋਸ਼ਿਸ਼ ਕੀਤੀ ਹੈਰਾਨ ਇੱਕੋ ਦਿਨ ਕਿਦਰੇ خیال ਪੈਦਾ ਹੋਇਆ ਕਿ ਪਹਿਲਾ ਭਗਤ ਜ਼ਮੀਨ ਤੇ ਕੌਣ ਹੋਵੇਗਾ ਐਵੇਂ خیال ਆਇਆ ਮੈਨੂੰ ਤੋ ਇਸ خیال ਨੇ ਮੈਨੂੰ ਇਤਨਾ ਹੈਰਾਨ ਕਰ ਦਿੱਤਾ ਧਰਮ ਕੇ ਇਤਿਹਾਸ 5000 ਸਾਲ ਤੋਂ ਤੇ ਕੋਈ ਪੁਰਾਣਾ ਹੈ ਹੀ ਨਹੀਂ ਹੈ ਹੀ ਨਹੀਂ ਤੋ ਕਮ ਸੇ ਕਮ ਮੰਨ ਲਈਏ ਪੰਜ ਹਜ਼ਾਰ ਸਾਲ ਪਹਿਲੇ ਕੋਈ ਭਗਤ ਗੁਣੀ ਗੈਣੀ ਸੰਤ ਮਹਾਤਮਾ ਹੈ ਹੀ ਨਹੀਂ ਸੀ ਕੋਈ ਹੈ ਹੀ ਨਹੀਂ ਕੋਈ ਲਿਖਤੀ ਨਹੀਂ ਮਿਲਦਾ ਕੋਈ ਪ੍ਰੂਫ ਨਹੀਂ ਨੇ ਕੋਈ ਸਬੂਤ ਨਹੀਂ ਨੇ ਡਾਕਟਰ ਰਾਧਾ ਕਿਸ਼ਨ ਕਹਿੰਦੇ ਨੇ ਘਟ ਤੋਂ ਘਟ ਵੇਦ ਪੰਜ ਹਜ਼ਾਰ ਸਾਲ ਪੁਰਾਣੇ ਨੇ ਔਰ ਇਸ ਤਰ੍ਹਾਂ ਅੱਜ ਦੇ ਵਿਦਵਾਨ ਬ੍ਰਾਹਮਣ ਕਹਿੰਦੇ ਨੇ ਤੇ ધਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹਨਾਂ ਦੀ ਸੰਬਾਦਨਾ ਜੋ ਕੀਤੀ ਗਈ ਤੇ ਪਹਿਲਾ ਪ੍ਰਕਾਸ਼ ਹੋਇਆ ਹੈ ਘਟ ਤੋਂ ਘਟ 460 ਸਾਲ ਇਤਨੀ ਅਰਸਾ ਬਣਦਾ ਜ਼ਿਆਦਾ ਨਹੀਂ ਤਾਂ ਹੁਣ ਮੰਨ ਲਈਏ 5000 ਸਾਲ ਪਿਛੇ ਧਰਮ ਨਹੀਂ ਸੀ the middle east દેચ ਮੰન લેગે 3000 ਸਾਲ ਪਹਿਲੇ ਕੋਈ ਧਰਮ ਨਹੀਂ ਸੀ ਕਿਉਂਕਿ موسی ਇਸ ਤੋਂ ਪਹਿਲੇ ਤੇ ਕੋਈ ਲਿਖਤ ਮਿਲਦੀ ਨਹੀਂ Talmud ਤੋਂ ਕੋਈ ਪੁਰਾਣਾ ਧਰਮ ਗ੍ਰੰਥ ਮਿਲਦਾ ਨਹੀਂ ਕੁਰਾਨ شریف ਨਵੇਂ Talmud ਪੁਰਾਣੇ ਵੇਦ ਪੁਰਾਣੇ ਗਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਵੇਂ ਪਰ ਕਿਤਨੇ ਵੀ ਪੁਰਾਣੇ 3000 ਸਾਲ ਇਸ ਬ੍ਰਹਿਮੰਡ ਨੂੰ ਬਣਿਆ ਅਰਬਾਂ ਖਰਬਾਂ ਸਾਲ ਹੋ ਗਏ। ਔਰ ਕਈ ਵਾਰ ਪਸਰੇ ਉਪਸਾਰਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਪਸਾਰਾ ਕਈ ਦਫਾ ਹੋ ਚੁਕਿਆ ਹੈ। ਹਰਨ ਭਰਨ ਜਾਂ ਕਾ ਨੇਤਰ ਫੋਰ। ਅੱਖ ਦੀ پلਕ ਥੱਲੇ ਤੋਂ ਉੱਪਰ ਆਉਂਦੀ ਹੈ ਪਤਾ ਨਹੀਂ ਕਿੰਨੀਆਂ ਪ੍ਰਥਵੀयां ਬਣ ਰਹੀਆਂ ਨੇ, ਕਿਤਨੇ ਸੂਰਜ ਬਣ ਰਹੇ ਨੇ। ਕਿਤਨੇ ਚੰ드ਰਮਾ ਬਣ ਰਹੇ ਨੇ। ਔਰ ਇਸ ਅਲਕ ਅੱਖ ਦੀ پلਕ ਦੇ ਵਿੱਚ ਪਤਾ ਨਹੀਂ ਕਿਤਨੇ ਮਨੁੱਖ ਜਨਮ ਪੈ ਲੈਂਦੇ ਨੇ ਔਰ ਇਸੇ ਤਰੀਕੇ ਦੇ ਨਾਲ ਕਿਤਨੇ ਜੀਵ ਜੰਤੂ ਪੈ ਆਉਂਦੇ ਨੇ ਕਿਤਨੇ ਸੂਰਜ ਆ ਰਹੇ ਨੇ ਇਹ ਨਾ ਪਸਾਰਾ ਇਹ ਸਭ ਕੁਝ ਤੇ ਅਨਾਦੀ ਹੈ ਤੇ ਧਰਮ ਸਿਰਫ 5000 ਸਾਲ ਪੁਰਾਣਾ ਮੰਨ ਲਈਏ ਅਗਰ ਕਹੀਏ ਨਹੀਂ ਇਸ ਤੋਂ ਪਹਿਲੇ ਵੀ ਸੀ ਤਾਂ ਫਿਰ ਇੱਕ ਪ੍ਰਸ਼ਨ ਖੜਾ ਹੁੰਦਾ ਕਿ ਕਿਹੜੇ ਧਰਮ ਗ੍ਰੰਥ ਤੋਂ ਗਿਆਨ ਲਿਆ ਕਿਉਂਕਿ ਧਰਮ ਗ੍ਰੰਥ ਇਹ ਤੇ ਹੈ ਨਹੀਂ ਸਨ ਕਿਸ ਮੰਦਰ ਦੇ ਚ ਬੈਠ ਕੇ ਉਸਨੇ ਸਤ ਸੰਗ ਕੀਤਾ ਕਿਉਂਕਿ ਮੰਦਰ ਮਸਜਿਦ ਚਰਚ ਗੁਰਦੁਆਰੇ ਤੇ ਹੈ ਨਹੀਂ ਸਨ ਕਿਸ ਅਵਤਾਰੀ પુરੁਸ਼ ਨਾਲ ਜੁੜ ਕੇ ਉਸਨੇ ਪ੍ਰਮਾਤਮਾ ਦਾ ਸਬਕ ਲਿਆ ਕਿਉਂਕਿ ਇਹ ਤੇ ਹੈ ਹੀ ਨਹੀਂ ਸਨ मैं फिर दोहरा दें पांच हजार साल पहले श्री राम नहीं सन साढ़े तीन हजार साल पहले श्री कृष्ण नहीं साई हजार साल पहले महात्मा बुद्ध स्वामी महावीर नहीं सन अंदाजन दो हजार साल उन्नीस सौ छियानवे चल हैं, दो हजार साल पहले ईसा नहीं सी और इसे तरीके غالبا 1400 سال پہلے محمد صاحب نہیں سن۔ سبا 500 سال پہلے گرو نانک نہیں سن۔ یہ تے تاریخ ہے۔ یہ سارا تاریخ ساڑے سامنے تو دھرم دا رببی رس دا تاریخ ود تو ود 5000 سال دے دائرے چ من لئی اے اس تو پیچھے نہیں۔ کیونکہ اس تو پیچھے دھرم دی اے রূপरेखा تے ہے ہی کوئی نہیں۔ ਨਾ ਗੀਤਾ ਹੈ ਨਾ ਵੇਦ ਨੇ ਨਾ ਮੰਦਰ ਨੇ ਨਾ ਮਸਜਿਦਾਂ ਨੇ ਕੁਝ ਵੀ ਨਹੀਂ ਹੈ ਇਸ ਦਾ ਜਵਾਬ ਧੰਨ ਗੁਰੂ ਨਾਨਕ ਨੇ ਬੜੇ ਗਜ਼ਬ ਦਾ ਦਿੱਤਾ ਹੈ ਮੈਂ ਤੁਹਾਡੇ ਸਾਹਮਣੇ ਰੱਖਾਂ ਅਗਰ ਇਹ ਸਭ ਕੁਝ ਨਹੀਂ ਸੀ ਤੇ ਮੰਨ ਲਈਏ ਫਿਰ ਵੀ ਧਾਰਮਿਕ ਲੋਕ ਹੈ ਸੰ ਵੇਦਾਂ ਤੋਂ ਪਹਿਲੇ ਪ੍ਰਹਿਲਾਦ ਹੋਇਆ ਹੈ ਇਹ ਵੀ ਮਹਾਰਜ ਕਹਿੰਦਾ ਸਤਜੁਗ ਦੇ ਚੋਲੇ ਹੈ ਰਾਮ ਤੋਂ ਪਹਿਲੇ ਹੋਇਆ ਹੈ ਕ੍ਰਿਸ਼ਨ ਤੋਂ ਪਹਿਲੇ ਹੋਇਆ ਹੈ ਧਰਮ ਗ੍ਰੰਥਾਂ ਤੋਂ ਧਾਰਮਿਕ ਮੰਦਰਾਂ ਤੋਂ ਔਰ ਇਹਨਾਂ ਅਵਤਾਰੀ ਪੁਰਸ਼ਾਂ ਤੋਂ ਅਗਰ ਪਹਿਲੇ ਧਰਮ ਸੀ ਤੋ ਪ੍ਰੇਰਣਾ ਕਿੱਥੋਂ ਲਈ ਧਰਮ ਦੀ ਕਿੱਥੋਂ ਪ੍ਰੇਰਣਾ ਲਈ ਸਿੱਖਿਆ ਕਿੱਥੋਂ ਲਈ ਗਿਆਨ ਕਿੱਥੋਂ ਲਿਆ ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਬਿਆਨ ਕਰਦੇ ਨੇ ਨਾਮਿਕ ਸੱਚ ਦਾ ਆਤਾਰ ਸ਼ਨਾਖਤ ਕੁਦਰਤੀ ਇਹ ਸੱਚੇ হে ਦਿਆਲੂ ਮੈਂ ਤੇਰੀ ਸ਼ਨਾਖਤ ਤੇਰੀ ਕੁਦਰਤ ਦੇ ਚੋਂ ਕੀਤੀ ਹੈ ਕੁਦਰਤ ਨੇ ਜ਼ਰਰੇ ਜ਼ਰਰੇ ਦਾ ਐ ਕਾਦਰ ਤੇਰਾ ਸੰਦੇਸ਼ ਦਿੰਦਾ ਹੈ ਕੁਦਰਤ ਦੇ ਇੱਕ ਇੱਕ ਕਣ ਨੇ ਤੇਰੀ ਖਬਰ ਦਿੱਤੀ ਹੈ ਕੁਦਰਤ ਦੇ ਇੱਕ ਇੱਕ ਹਿੱਸੇ ਨੇ ਤੇਰੀ ਤਰ੍ਹਾਂ ਮੈਨੂੰ ਪ੍ਰੇਰਿਆ ਹੈ ਕੁਦਰਤ ਨਾਨੇ ਗ ਸੱਚ ਦਾ ਆਤਾਰ ਸ਼ਨਾਖਤ ਸ਼ਨਾਖਤ ਕਹਿੰਦੇ ਨੇ ਪਹਿਚਾਣ ਐ ਖੁਦਾ ਮੈਂ ਤੇਰੀ ਪਹਿਚਾਣ ਕੀਤੀ ਮੈਂ ਤੈਨੂੰ ਸਮਝ ਗਿਆ ਮੈਂ ਤੈਨੂੰ ਜਾਣ ਲਿਆ ਕਿਸ ਤਰ੍ਹਾਂ ਜਾਣਿਆ ਕਿਹੜੇ ਗੁਰੂ ਗੋਲ ਜਾਣਿਆ ਕਿਸ ਧਰਮ ਗ੍ਰੰਥ ਤੋਂ ਪੜ੍ਹਿਆ ਕਿਹੜੇ ਮੰਦਰ ਦੇ ਜਾ ਕੇ ਸਤਸੰਗ ਕੀਤਾ ਨਾ ਨਿਕ ਸੱਚ ਦਾ ਆਧਾਰ ਸ਼ਨਾਖਤ ਕੁਦਰਤੀ ਏਕਾਦਰ ਕੁਦਰਤ ਦੇ ਪੱਤੇ ਪੱਤੇ ਦੇ ਵਿੱਚ ਮੈਂ ਤੇਰਾ ਗਿਆਨ ਬੜਿਆ ਕੁਦਰਤ ਦੇ ਜ਼ਰਰੇ ਜ਼ਰਰੇ ਚੋਂ ਮੈਨੂੰ ਤੇਰੀ ਪ੍ਰੇਰਣਾ ਮਿਲੀ ਕੁਦਰਤ ਨੇ ਹਰ ਅੰਗ ਦਾ ਹਰ ਅੰਗ ਦੇ ਚੋਂ ਤੇਰੇ ਗੀਤ ਸੁਣਾਏ ਮੈਨੂੰ ਮੈਂ ਤੇ ਕੁਰਬਾਨ ਜਾਂਦਾ ਇਸ ਕੁਦਰਤ ਤੋਂ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਮੈਂ ਸਦਕਿਆਂ ਇਸ ਕੁਦਰਤ ਤੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਇੱਕ ਨਜ਼ਮ ਮੈਂ ਫੜ ਸਾਹਮਣੇ ਰੱਖਾਂ ਪੰਜਾਬੀ ਦੇ ਮਹਾਨ ਸ਼ਾਇਰ ਅਤੇ ਅਨਭਵੀ ਰਬੀ ਸ਼ਾਇਰ ਪਹਿਲਗਾਮ ਦੇ ਚ ਬੈਠੇ ਸਨ ਤੇ ਜਿਨ੍ਹਾਂ ਨੇ ਕਿਦਰੇ ਪਹਿਲਗਾਮ ਦੇਖਿਆ ਕਸ਼ਮੀਰ ਦਾ ਸਭ ਤੋਂ ਖੂਬਸੂਰਤ ਖਿੱਤਾ ਦੋ ਦਰਿਆ ਉਥੇ ਆ ਕੇ ਮਿਲਦੇ ਨੇ ਕਿਉਂਕਿ ਢਲਾਨ ਵਿੱਚ ਆਉਂਦੇ ਨੇ ਦਰਿਆ ਤਾਂ ਬੜੀ ਰਵਾਨੀ ਹੈ ਬੜੀ ਤੇਜ਼ੀ ਆਵਾਜ਼ ਬੜੀ ਇਤਨਾ ਸ਼ੋਰ ਹੈ ਕਿ ਦੋ ਬੰਦੇ ਕੋਲ ਖੜੇ ਹੋ ਕੇ ਗੱਲ ਕਰਨ ਪੱਲੇ ਕੁਝ ਨਹੀਂ ਪੈਂਦਾ ਇਤਨਾ ਸ਼ੋਰ ਹੈ ਉਹਨਾਂ ਦੋ ਦਰਿਆਵਾਂ ਦਾ ਦਾਸ ਨੇ ਦੋ ਤਿੰਨ ਕਿਤਾਬਾਂ ਉੱਥੇ ਹੀ ਕੰਡੇ ਤੇ ਬੈਠ ਕੇ ਲਿਖਿਆ ਨਾ ਮੈਂ ਹਰ ਸਾਲ ਮਹੀਨਾ ਦੋ ਮੈਨੇ ਲਈ ਜਾਂਦਾ ਸੀ ਉਦੋਂ ਹਾਲਾਤ ਬਹੁਤ ਅੱਛੇ ਸਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜੂਨ ਜੁਲਾਈ ਦੇ ਵਿੱਚ ਅਕਸਰ ਉੱਥੇ ਚਲੇ ਜਾਂਦੇ ਸਨ ਬੈਠਿਆਂ ਬੈਠਿਆਂ ਉਸ ਦਰਿਆ ਨੂੰ ਆਪ ਦੇ ਅੰਦਰੋਂ ਇੱਕ ਨਜ਼ਮ ਪੁਰੀ ਹੈ ਰਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਡੁਰਿਆ ਡਾਢਾ ਨਿਰਮਲ ਸਵੱਛ ਤੇ ਸੋਣਾ ਦਿਲ ਉਸ ਅੰਦਰ ਖੁਰਿਆ ਐ ਪਰ ਦਾਢੀ ਚੀਸ ਸੀ ਉੱਠੀ ਜਾਂ ਪਥਰਾ ਨਾਲ ਵੱਜਾ ਠੇਡੇ ਠੁੱਡੇ ਖਾ ਕੇ ਆਖਰ ਪਿਛਾਂ ਘਰ ਨੋ ਮੁੜਿਆ ਚਟਾਨਾ ਵੜਿਆ ਨ ਪੱਥਰ ਵੜੇ ਨੇ ਪਾਣੀ ਟਕਰਾਂ ਦਾ ਪਿਛੇ ਮੁੜਦਾ ਠੇਡੇ ਠੁੱਡੇ ਖਾ ਕੇ ਆਖਰ ਪਿਛਾਂ ਘਰ ਨੋ ਮੁੜਿਆ ਪਿੱਛੇ ਮੁੜਦੇ ਪਾਣੀ ਤੱਕ ਕੇ ਮਾਰੀ ਇੱਕ ਕਿਲਕਾਰੀ ਠੌਕਰਾ ਬਾਜ਼ ਨਾ ਮੰਜ਼ਿਲ ਮਿਲਦੀ ਦੁਖਾਂ ਬਾਜ਼ ਨਾ ਯਾਰੀ ਬਿਨਾਂ ਵਿਛੋੜੇ ਦੀ ਪੀੜਾ ਤੋਂ ਮਿਲਾਬ ਕਿੱਥੇ ਬਿਨਾਂ ਠੋਕਰਾ ਤੋਂ ਮੰਜ਼ਿਲ ਕਿੱਥੇ ਐ ਪਾਣੀ ਮਿਲੇਗਾ ਤੇ ਸਹੀ ਤੈਨੂੰ ਸਾਗਰ ਪਰ ਕਿਤਨੀਆਂ ਚਟਾਨਾਂ ਨਾਲ ਟਕਰਾ ਕੇ ਕਿਤਨੇ ਪਥਰਾਂ ਨਾਲ ਟਕਰਾ ਕੇ ਤੇ ਕਿਤਨੀ ਮੰਜ਼ਿਲ ਤੈਅ ਕਰਕੇ ਪਹੁੰਚੇਗਾ ਤੇ ਸਹੀ ਮੈਂ ਉੱਥੇ ਬੈਠਿਆ ਇੱਕ ਖਿਆਲ ਲਿਆ ਐ ਬੂੰਦ ਤੂੰ ਇਕੱਲੀ ਨਹੀਂ ਪਹੁੰਚ ਸਕਦੀ ਸਾਗਰ ਤੱਕ ਸੁੱਕ ਜਾਣਗੀ ਰਸਤੇ 'ਚ ਸੂਰਜ ਦਿਨੋਂ ਸੁਕਾ ਦੇਵੇਗਾ ਜਾਂ ਜਜ਼ਬ ਕਰ ਲਵੇਗੀ ਤੈਨੂੰ ਜ਼ਮੀਨ ਮੈਂ ਕੋਈ 18-20 ਸਫ਼ਿਆਂ ਦਾ ਲੇਖ ਲਿਖਿਆ ਇਸ ਤੇ ਐ ਬੂੰਦ ਤੈਨੂੰ ਅਰਬਾਂ ਖਰਬਾਂ ਬੂੰਦਾਂ ਦਾ ਸਹਾਰਾ ਲੈ ਕੇ ਹੀ ਸਾਗਰ ਤੱਕ ਪਹੁੰਚਣਾ ਪਏਗਾ ਪਰ ਤੈਨੂੰ ਪੁਚਾਉਂਦਿਆਂ ਪੁਜਾਉਂਦਿਆਂ ਪਤਨੀ ਕਈ ਬੂੰਦਾਂ ਸੁੱਕ ਜਾਣਗੀਆਂ ਕਈ ਜਜ਼ਬ ਵੀ ਹੋ ਜਾਣਗੀਆਂ ਤਾਂ ਤੂੰ ਕਿਧਰੇ ਪਹੁੰਚ ਸਕਵੇਂਗਾ ਇੰਜ ਨਹੀਂ اے ਮਨੁੱਖ ਪਤਨਿ ਕਿੰਨੇ ਸਤਸੰਗੀਆਂ ਦਾ ਤੈਨੂੰ ਆਸਰਾ ਲੈਣਾ ਪਏਗਾ ਕਿੰਨੇ ਪੀਰ ਪੈਗੰਬਰਾਂ ਦਾ ਤੈਨੂੰ ਆਸਰਾ ਲੈਣਾ ਪਏਗਾ ਕਿੰਨੇ ਅਨਭਵੀ ਪੁਰਸ਼ਾਂ ਦਾ ਤੈਨੂੰ ਆਸਰਾ ਲੈਣਾ ਪਏਗਾ ਫਿਰ ਤੂੰ ਕਿਧਰੇ ਰੱਬ ਦੇ ਰਸਤੇ ਤੇ ਚੱਲ ਸਕੇਗਾ ਔਰ ਤੈਨੂੰ ਪੁਚਾਉਂਦਿਆਂ ਪੁਚਾਉਂਦਿਆਂ ਰਸਤੇ 'ਚ ਕਈ ਅਧੂ ਰਹਿ ਵੀ ਜਾਣਗੇ ਕਿਧਰੇ ਗਮਾਂ ਕਰਕੇ ਸੁੱਕ ਜਾਣਗੇ ਕਿਧਰੇ ਪਦਾਰਥਾਂ ਕਰਕੇ ਜਜ਼ਬ ਹੋ ਜਾਣਗੇ ਬੂੰਦ ਜਜ਼ਬ ਹੋ ਗਈ ਜ਼ਮੀਨ ਦੇ 'ਚ ਨਹੀਂ ਚੱਲ ਸਕੀ ਬੂੰਦ ਨੂੰ ਸੁਕਾ ਦਿਤਾ ਹੈ ਸੂਰਜ ਦੀਆਂ ਕਿਰਨਾਂ ਨੇ ਨਹੀਂ ਪਹੁੰਚ ਸਕੀ ਸਾਗਰ ਤੱਕ ਦੁੱਖ ਮਨੁੱਖ ਨੂੰ ਸੁਕਾ ਕੇ ਰੱਖ ਦਿੰਦੇ ਨੇ ਦੁਖੀ ਹਿਰਦਾ ਪੀੜਤ ਹਿਰਦਾ ਕਿਵੇਂ ਜਪਜੀ ਪੜੇਗਾ ਉਹ ਜਪਜੀ ਪੜਦਿਆਂ ਵੀ ਉਹਨੂੰ ਆਪਣੇ ਦੁੱਖ ਯਾਦ ਆਣਗੇ ਗੁਰੂ ਨਹੀਂ ਯਾਦ ਆ ਸਕਦਾ ਇਹ ਦਰਦ ਦੇ ਚ ਗਰਸਿਆ ਹੋਇਆ ਮਨੁੱਖ ਇਹ ਪੀੜਾ ਦੇ ਚ ਤੜਪਦਾ ਹੋਇਆ ਮਨੁੱਖ ਕਿਵੇਂ ਵਾਹਿਗੁਰੂ ਵਾਹਿਗੁਰੂ ਕਰੇਗਾ ਇਹ ਵਾਹਿਗੁਰੂ ਵਾਹਿਗੁਰੂ ਕਰਦਿਆਂ ਆ ਵੀ ਆਪਣੀ ਪੀੜਾ ਨੂੰ ਯਾਦ ਕਰੇਗਾ ਦੁੱਖ ਤੇ ਸੁਕਾ ਕੇ ਰੱਖ ਦੇਗਾ ਤੇ ਪਦਾਰਤ ਜਜ਼ਬ ਕਰ ਦੇਣਗੇ ਇਤਨਾ ਧਨ ਇਤਨੀ ਸੰਪਦਾ ਇਤਨੀ ਐਸ਼ਵ ਇਸ਼ਰਤ ਜਜ਼ਬ ਹੋ ਗਿਆ ਦੇਣੇ ਚੱਲਣ ਦੇਣਗੇ ਕੁਝ ਬੂੰਦਾਂ ਸੁੱਕ ਜਾਂਦੀਆਂ ਨੇ ਜ਼ਮੀਨ ਜਜ਼ਬ ਕਰ ਲੈਂਦੀ ਹੈ ਸੂਰਜ ਦੀਆਂ ਕਿਰਨਾਂ ਸੁਕਾ ਦੇ ਦਿੰਦੀਆਂ ਨੇ ਪਰ ਕੁਝ ਜਜ਼ਬ ਹੋ ਜਾਂਦੀਆਂ ਨੇ ਧਰਤੀ ਵਿੱਚ ਕੁਝ ਇੱਕ ਨੂੰ ਪਦਾਰਥ ਆਪਣੇ ਵਿੱਚ ਜਜ਼ਬ ਕਰ ਲੈਂਦੇ ਹਨ ਪਰਮਾਤਮਾ ਤੱਕ ਨਹੀਂ ਪਹੁੰਚਦੇ ਕੁਝ ਇੱਕ ਨੂੰ ਗਮ ਸੁਕਾ ਕੇ ਰੱਖ ਦਿੰਦੇ ਨੇ ਪੀੜਾ ਦਰਦ ਸੁਕਾ ਕੇ ਰੱਖ ਦਿੰਦੇ ਨੇ ਨਹੀਂ ਪਹੁੰਚ ਸਕਦੇ ਅਗਰ ਕੋਈ ਨਹੀਂ ਪਹੁੰਚਿਆ ਤਾਂ ਇਹ ਦੋ ਹੀ ਕਾਰਨ ਹੋਣਗੇ ਤੀਸਰਾ ਤੇ ਨਹੀਂ ਕੋਈ ਸੁੱਖਾਂ ਵਿੱਚ ਐਸਾ ਜਜ਼ਬ ਹੋਇਆ ਹੈ ਰਹਿ ਗਿਆ ਹੈ ਕਿਸੇ ਨੂੰ ਗਮਾਂ ਨੇ ਐਸਾ ਸੁਕਾਇਆ ਹੈ ਰਹਿ ਗਿਆ ਇੱਕ ਬੂੰਦ ਅਰਬਾਂ ਖਰਬਾਂ ਬੂੰਦਾਂ ਦੇ ਸਾਰੇ ਤੇ ਹੀ ਰਵਾਨੀ ਰੱਖ ਸਕਦੀ ਹੈ ਵੰਜਾ ਜ਼ਮੀਨ ਤੇ ਨਹੀਂ ਚੱਲ ਸਕਦੀ ਕੱਲੀ ਬੂੰਦ ਕਿਸ ਤਰ੍ਹਾਂ ਚਲੇਗੀ ਜ਼ਮੀਨ ਹੀ ਜਜ਼ਬ ਕਰ ਲਏਗੀ ਸੂਰਜ ਦੇ ਕਿਰਨਾਂ ਹੀ ਜਜ਼ਬ ਕਰ ਲਏਗੀ ਐ ਮਨੁੱਖ ਕੱਲਿਆਂ ਇਹ ਵਾਟ ਤੇਰੇ ਕੋਲ ਨਹੀਂ ਤੈ ਹੋਣੀ ਬੜੀ ਲੰਬੀ ਵਾਟ ਵਾਟ ہماری ਘੜੀ ਉਡੀਣੀ ਖਨੇਓ ਤੇ ਕੀ ਬਹੁਤ ਭੇਣੀ ਇਹ ਬਾਰੀਕ ਰਸਤਾ ਤੇ ਵਿਖਮ ਰਸਤਾ ਨਹੀਂ ਤੇਰੇ ਕੋਲ ਤੈ ਹੋਣਾ ਪਤਾ ਨਹੀਂ ਕਿਤਨੇ ਸੰਤਾਂ ਦਾ ਆਸਰਾ ਲੈਣਾ ਪਏਗਾ ਕਿਤਨੇ ਗ੍ਰੰਥਾਂ ਦਾ ਆਸਰਾ ਲੈਣਾ ਪਏਗਾ ਕਿਤਨੇ ਅਵਤਾਰਾਂ ਦੀ ਬਾਹ ਪਕੜਨੀ ਪਏਗੀ ਕਿਤਨੇ ਸਤਸੰਗੀਆਂ ਕੋਲ ਬੈਠਣਾ ਪਏਗਾ ਪਤਾ ਨਹੀਂ ਕਿਧਰੇ ਕਿਧਰੇ ਤੈਨੂੰ ਕਿਤਨੇ ਆਸਰੇ ਲਬਣੇ ਪੈਣਗੇ ਔਰ ਤੈਨੂੰ ਆਸਰਾ ਦੇਂਦਿਆਂ ਦੇਂਦਿਆਂ ਪਤਾ ਨਹੀਂ ਕਿਤਨੇ ਬਿਆਸਰੇ ਹੋ ਜਾਣਗੇ ਰਹਿ ਜਾਣਗੇ ਤੇ ਵੀ ਮੈਂ ਅਰਸ਼ ਕਰਦੇ ਆਂ ਕਿੰਨੇ ਉਪਦੇਸ਼ਕ ਨੇ ਕਿਥੇ ਸਾਰੇ ਪਹੁੰਚਦੇ ਨੇ ਕਿਤਨੇ ਸਦਸੰਗੀ ਨੇ ਜਿਨ੍ਹਾਂ ਤੋਂ ਲੋਕੀ ਪ੍ਰੇਰਣਾ ਲੈਂਦੇ ਨੇ ਤੋਂ ਕੋਈ ਸਾਰੇ ਥੋੜੀ ਪਹੁੰਚਦੇ ਨੇ ਰਹਿ ਜਾਂਦੇ ਨੇ ਪਰ ਇੱਕ ਦੂਜੇ ਤੋਂ ਸਾਰੇ ਹੀ ਪ੍ਰੇਰਣਾ ਲੈਂਦੇ ਨੇ ਇੱਕ ਦੋ ਤਿੰਨ ਸਾਰੀਆਂ ਬੂੰਦਾਂ ਆਪਸ ਦੇ ਸਹਿਯੋਗ ਬਣਾ ਕੇ ਚਲਦੀਆਂ ਨੇ ਅਗਰ ਇੱਕ ਪਹੁੰਚ ਹੀ ਸਾਗਰ ਤੱਕ ਤੋਂ ਬਾਕੀਆਂ ਦੇ ਸਹਿਯੋਗ ਨਾਲ ਉਹ ਜ ਨਹੀਂ ਪਹੁੰਚਦਾ ਕੱਲੀ ਬੋਨ ਦੇ ਚ ਸਮਰਥਾ ਹੀ ਨਹੀਂ ਹੈ ਅਗਰ ਇਹ ਕੁਦਰਤ ਨਾ ਆਉਂਦੀ ਤਾਂ ਕਾਦਰ ਕਿਸ ਤਰ੍ਹਾਂ ਚੇਤੇ ਆਉਂਦਾ ਗੁਰੂ ਨਾਨਕ ਨੇ ਕਹਿੰਦੇ ਨੇ ਕੁਦਰਤ ਮੇਰਾ ਗੁਰੂ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਕੁਦਰਤ ਨੇ ਦੇ ਜ਼ਰਰੇ ਜ਼ਰਰੇ ਨੇ ਮੈਨੂੰ ਤੇਰਾ ਦਰਸ ਦਿੱਤਾ ਹੈ ਤੇਰਾ ਉਪਦੇਸ਼ ਦਿੱਤਾ ਹੈ ਤੇਰਾ ਗਿਆਨ ਦਿੱਤਾ ਹੈ ਤੇਰੀ ਪ੍ਰੇਰਣਾ ਦਿੱਤੀ ਹੈ ਕਰਤੇ ਗੋਦਰਤੀ ਮੁਸਤਾਕ ਕਬੀਰ ਵੀ ਇਸੇ ਹੀ ਸੋਚਣੀ ਦਾ ਬੰਦਾ ਹੈ ਕਿਉਂਕਿ ਬ੍ਰਾਹਮਣ ਲੋਗ ਮੰਦਰਾਂ ਦੇ ਚ ਇਸ ਨੂੰ ਆਣ ਨਹੀਂ ਦਿੰਦੇ ਸਨ ਸ਼ੂਦਰ ਸੀ 5000 ਸਾਲ ਤੱਕ ਮੰਦਰਾਂ ਦੇ ਦਰਵਾਜ਼ੇ ਸ਼ੂਦਰਾਂ ਲਈ ਬੰਦ ਰਹੇ ਨੇ ਤੇ ਵਿਦਿਆਲਿਆਂ ਦੇ ਦਰਵਾਜ਼ੇ ਵੀ ਬੰਦ ਪੜ ਨਹੀਂ ਸਕਦਾ ਸੀ ਤੋ ਇਹ ਮਨੋਕੋਣ ਕਿੱਥੋਂ ਪ੍ਰੇਰਨਾ ਲਵੇ ਬੜੀ ਤੀਖਣ ਬੁੱਧੀ ਦਾ ਮਾਲਕ ਕੁਦਰਤ ਕਰਕੇ ਵਸਿਆ ਸੋਏ ਵਕਤ ਵਿਚਾਰੇ ਸੁਬੰਦਾ ਹੋਏ ਮਨੁਖ ਉਹ ਹੈ ਜੋ ਕਾਲ ਦਾ ਚਿੰਤਨ ਕਰੇ ਜਿਵੇਂ ਕਾਲ ਦਾ ਚਿੰਤਨ ਕਰੇਗਾ ਕਾਲ ਦੇ ਚਿੰਤਨ ਦੇ ਚੋਂ ਅਕਾਲ ਦਾ ਚਿੰਤਨ ਜਿਸ ਨੂੰ ਆਪਣਾ ਅੰਤ ਨਹੀਂ ਦਿਖਾਈ ਦਿੱਤਾ ਉਸ ਨੂੰ ਬੇਅੰਤ ਨਹੀਂ ਦਿਖਾਈ ਦੇ ਸਕਦਾ ਇਸ ਵਾਸਤੇ ਗੁਰੂ ਨਾਨਕ ਨੇ ਵੀ ਛੜ ਤਾਈ ਪਹਿਲੇ ਆਪਣਾ ਕਾਲ ਵੇਖ ਫਿਰ ਤੈਨੂੰ ਅਕਾਲ ਦੇ ਦਰਸ਼ਨ ਹੋਣਗੇ ਪਹਿਲੇ ਆਪਣੀ ਮੌਤ ਕਬੂਲ ਕਰ ਰੱਬ ਤੂੰ ਬਾਦ ਦੇ ਚ ਹੀ ਕਬੂਲ ਕਰ ਸਕੇਗਾ ਉਂਝ ਨਹੀਂ ਅੰਤ ਤੋਂ ਬਾਦ ਬੇਅੰਤ ਪਹਿਲਾ ਮਰਨ ਕਬੂਲ ਜੀਵਨ ਕੀ ਛੜਾਸ 80 ਸਾਲ ਦੇ ਬੁੱਢੇ ਜਨਮ ਦਿਨ ਪੈ ਮਨਾਉਂਦੇ ਨੇ ਕੌਣ ਮਰਨ ਦਿਨ ਮਨਾਉਂਦਾ ਹੈ ਇਹ ਮੈਂ ਦੇਖਿਆ ਔਰ ਸ਼ਰਮ ਨਾਲ ਮੇਰਾ ਸਿਰ ਝੁਕ ਜਾਂਦਾ ਉੱਥੇ ਹੱਥ ਦੋਗੇ 80 ਸਾਲ ਦਾ ਬੁੱਢਾ ਜਨਮ ਦਿਨ ਮਨਾ ਰਿਹਾ ਹੈ ਕਿ ਮਰਨ ਦਿਨ ਕਦੋਂ ਮਨਾਵੇਗਾ ਕਿਸ ਦਿਨ ਮਰਾਂਗਾ